ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਇਸ ਟਾਈਮ ਜਲਾਲਾਬਾਦ ਤੋਂ ਤਸਵੀਰਾਂ। ਥਾਣਾ ਸਦਰ ਨੇ ਇੱਕ ਸਫਲਤਾ ਹਾਸਿਲ ਕੀਤੀ ਹੈ, ਜੋ ਕਿ ਥੋੜੇ ਦਿਨ ਪਹਿਲੇ ਮੰਡੀ ਘੁਬਾਇਆ ਤੋਂ ਛਾਬੜਾ ਰਾਈਸ ਮਿਲ ਤੋਂ ਚੋਰਾਂ ਵੱਲੋਂ ਧਾਵਾ ਬੋਲਿਆ ਗਿਆ ਸੀ। ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਜੋ ਕਿ ਪ੍ਰੈਸ ਕਾਨਫਰੰਸ ਐਸਪੀ ਕਰਨਵੀਰ ਸਿੰਘ ਵੱਲੋਂ ਕੀਤੀ ਗਈ ਹੈ। ਤੁਹਾਨੂੰ ਉਹਨਾਂ ਤੋਂ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਐਸਪੀ ਸਾਹਿਬ।
ਇਹ ਜਿਹੜੀ ਚੋਰੀ ਹੋਈ ਸੀਗੀ ਮਿਤੀ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਚੋਰੀ ਹੋਈ ਸੀਗੀ, ਉਹਦੇ ਵਿੱਚ ਤਿੰਨ ਸੌ ਪੰਜ ਬਾਸਮਤੀ ਦੇ ਗੱਟੇ ਚੋਰੀ ਹੋਏ ਸੀਗੇ। ਇੱਕ ਸੌ ਪੰਜ ਸੀਗੇ ਉਹ ਤੀਹ ਕਿਲੋ ਵਾਲੇ ਸੀ ਗੱਟੇ ਤੇ ਬਾਕੀ ਦੋ ਸੌ ਗੱਟੇ ਸੀਗੇ ਉਹ ਪੰਜਾਹ ਕਿਲੋ ਵਾਲੇ ਸੀਗੇ। ਅ, ਜਿਹੜੀ ਕੁੱਲ ਰਿਕਵਰੀ ਹੋਈ ਹੈ ਉਹ ਹੋਈ ਹੈ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ, ਜਿਹਦੇ ਵਿੱਚ ਇਹ ਚੋਰੀ ਦਾ ਸਮਾਨ ਲੱਦ ਕੇ ਅ, ਆਮ ਤੌਰ ਤੇ ਰਾਈਸ ਸ਼ੈਲਰਾਂ ਦੇ ਵਿੱਚ ਇਹ ਚੋਰੀ ਕਰਦੇ ਸੀਗੇ, ਗੋਡਾਊਨਸ ਦੇ ਵਿੱਚ ਚੋਰੀ ਕਰਦੇ ਸੀਗੇ। ਉਹ ਗੱਡੀਆਂ ਜਿਹੜੀਆਂ ਉਹ ਵੀ ਰਿਕਵਰ ਹੋ ਗਈਆਂ, ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਨੇ। ਤੇ ਜਿਹੜੀ ਚੋਰੀ ਹੋਏ ਚਾਵਲ ਸੀਗੇ ਇੱਕ ਸੌ ਸੱਤਰ ਗੱਟੇ ਬਾਸਮਤੀ ਦੇ, ਉਹ ਵੀ ਚੋਰੀ ਹੋ ਗਏ, ਉਹ ਵੀ ਰਿਕਵਰ ਹੋ ਗਏ। ਅਤੇ ਇਹਦੇ ਵਿੱਚ ਜਿਹੜੇ ਆ ਅ, ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ। ਇਹ ਸਾਰੇ ਦੋਸ਼ੀ ਡਿਸਟ੍ਰਿਕਟ ਫਿਰੋਜ਼ਪੁਰ, ਜੀਰਾ ਪੁਲਿਸ ਸਟੇਸ਼ਨ ਜੀਰਾ ਦੇ ਰਹਿਣ ਵਾਲੇ ਨੇ। ਇੱਕ ਦੋਸ਼ੀ ਜਿਹੜਾ ਰਵਿੰਦਰ ਹੈ, ਇਹ ਆਦਮਪੁਰ ਦਾ ਜਲੰਧਰ ਦਾ ਰਹਿਣ ਵਾਲਾ ਹੈ, ਜਲੰਧਰ ਰੂਰਲ ਦਾ। ਜਿਹੜੇ ਇਹ 'ਚ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇੱਥੋਂ ਦਾ ਵੀ ਕੋਈ ਨਾਲ ਇਹਨਾਂ ਦੇ ਅ, ਸੰਪਰਕ ਦੇ ਵਿੱਚ ਬੰਦਾ ਸੀਗਾ ਇਸ ਹਲਕੇ ਦਾ, ਇਸ ਏਰੀਆ ਦਾ?
ਹਾਂਜੀ ਹਾਂਜੀ, ਦੋਸ਼ੀ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਥੋਂ ਦਾ ਵੀ ਦੋਸ਼ੀ ਹੈਗੇ ਨੇ। ਉਹ ਹਜੇ ਡਿਸਕਲੋਜ਼ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ, ਕਿਉਂਕਿ ਹਜੇ ਉਹ ਭੱਜੇ ਹੋਏ ਨੇ, ਫਰਾਰ ਨੇ। ਉਹਨਾਂ ਦੀ ਗ੍ਰਿਫਤਾਰੀ ਵੀ ਜਲਦ ਕੀਤੀ ਜਾਊਗੀ ਤੇ ਡਿਸਕਲੋਜ਼ ਕੀਤਾ ਜਾਊਗਾ।
ਸਰ, ਇਹ ਕਿੰਨੀ ਦੇਰ ਤੋਂ ਗਰੁੱਪ ਕੰਮ ਕਰ ਰਿਹਾ ਜੀ?
ਇਹ ਇਹਨਾਂ ਦੀ ਸਭ ਤੋਂ ਪੁਰਾਣਾ ਮੁਕੱਦਮਾ ਜੀ ਦੋ ਹਜ਼ਾਰ ਸਤਾਰਾਂ ਦਾ ਹੈ ਜੀ। ਦੋ ਹਜ਼ਾਰ ਸਤਾਰਾਂ ਤੋਂ ਇਹ ਐਕਟਿਵ ਨੇ। ਉਸ ਤੋਂ ਪੁਰਾਣਾ ਇਹਨਾਂ ਦਾ ਬੈਕਗ੍ਰਾਉਂਡ ਜਿਹੜਾ ਅਹ, ਉਹ ਕ੍ਰਾਈਮ ਬੈਕਗ੍ਰਾਉਂਡ ਨਹੀਂ ਹੈਗਾ ਔਨ ਰਿਕਾਰਡ। ਸਤਾਰਾਂ ਤੋਂ ਲੈ ਕੇ ਹੁਣ ਤੱਕ ਦੀ ਇਹਨਾਂ ਦੀ ਚੋਰੀਆਂ ਦੀ ਵਾਰਦਾਤਾਂ ਸਾਹਮਣੇ ਆਈਆਂ।
ਇਹਨਾਂ ਦੀ ਉਮਰ ਕਿੰਨੀ ਹੈ ਸਰ, ਜਿਹੜੇ ਇਹ ਚੋਰ ਨੇ?
ਇਹਨਾਂ ਦੀ ਬਾਈ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦੀ ਉਮਰ ਹੈ।
ਇਹਨਾਂ ਨੂੰ ਸਰ ਤੁਸੀਂ ਟਰੇਸ ਕਰਕੇ ਸਰ ਪਕੜ ਲਿਆ, ਇਹਨਾਂ ਕੋਲ ਕੁਝ ਹੋਰ ਵੀ ਬਰਾਮਦ ਹੋਇਆ ਚੋਰੀ ਦਾ ਸਮਾਨ?
ਹਾਂਜੀ, ਇਹ- ਇਹਨਾਂ ਦੀ ਅ, ਪੁਲਿਸ ਰਿਮਾਂਡ ਜਿਹੜੀ ਅੱਜ ਲਿੱਤੀ ਗਈ ਹੈ, ਮੰਡੇ ਤੱਕ ਦੀ ਦੋ ਦਿਨ ਦੀ ਪੁਲਿਸ ਰਿਮਾਂਡ ਹੋਰ ਮਿਲੀ ਹੈ। ਹੁਣ ਤੱਕ ਇਹਨਾਂ ਕੋਲੋਂ ਇੱਕ ਸੌ ਸੱਤਰ ਗੱਟੇ ਬਾਸਮਤੀ ਤੇ ਦੋ ਪਿਕਅਪ ਗੱਡੀਆਂ ਮਹਿੰਦਰਾ ਦੀ ਰਿਕਵਰ ਹੋ ਚੁੱਕੀ ਹੈ। ਹੋਰ ਵੀ ਰਿਕਵਰੀ ਇਹਨਾਂ ਕੋਲ ਕੀਤੀ ਜਾ ਰਹੀ ਹੈ। ਜਿੰਨੇ ਇਹਨਾਂ ਨੇ ਪਹਿਲਾਂ ਚੋਰੀ ਕੀਤੀਆਂ ਨੇ, ਉਸ ਸੰਬੰਧੀ ਪੁੱਛਗਿੱਛ ਕਰਕੇ ਜਿੰਨੀ ਰਿਕਵਰੀ ਵੱਧ ਤੋਂ ਵੱਧ ਕੀਤੀ ਜਾ ਰਹੀ ਹੈ, ਉਹ ਔਨ ਰਿਕਾਰਡ ਲਿਆ ਕੇ ਆਪ ਜੀ ਨੂੰ ਜਾਣੂ ਕਰਾਇਆ ਜਾਵੇਗਾ। ਰਿਕਵਰੀ ਕਰਾਈ।
ਦੋਸ਼ੀ ਫੜੇ ਗਏ, ਜਿਹੜੇ ਦੋਸ਼ੀ ਫੜੇ ਗਏ ਨੇ ਸਰ, ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ ਤੇ ਇਹਨਾਂ ਦਾ ਆਪਸ ਚ ਤਾਲਮੇਲ ਕਿਵੇਂ ਹੋਇਆ ਸੀਗਾ ਜਿਹੜੇ?
ਇਹ ਦੋਸ਼ੀ ਅ, ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਇਹ ਸਿਰਫ ਬਾਰ੍ਹਵੀਂ ਪਾਸ ਨੇ ਮੋਸਟਲੀ। ਇਹਨਾਂ ਦੇ ਵਿੱਚੋਂ ਕੁਝ ਤਾਂ ਛੇਵੀਂ ਸੱਤਵੀਂ ਡ੍ਰੌਪ ਆਊਟ ਨੇ ਤੇ ਪੜ੍ਹੇ ਲਿਖੇ ਦੋਸ਼ੀ ਨਹੀਂ ਹੈਗੇ। ਇਹ ਤਾਂ ਅ, ਜਿਹੜਾ ਹੈਗਾ ਸਿਰਫ ਚੋਰੀਆਂ ਕਰਨ ਦੇ ਆਦੀ ਸੀਗੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ।
ਚੋਰੀ ਦਾ ਸਮਾਨ ਸਰ, ਜਿੱਥੋਂ ਚੋਰੀ ਕਰਕੇ ਇਹ ਵੇਚਦੇ ਕਿੱਥੇ ਸਨ ਸਰ ਕੋਈ?
ਇਹ ਜਿੱਦਾਂ ਜੇ ਚਾਵਲ ਚੋਰੀ ਕਰਦੇ ਸੀਗੇ ਤਾਂ ਇਹ ਚਾਵਲ ਦੇ ਹੀ ਡੀਲਰ ਨੂੰ ਵੇਚਦੇ ਸੀਗੇ, ਜਿਹੜਾ ਕਿ ਅੱਗੇ ਉਹ ਲੀਗਲੀ ਕਿਤੇ ਸੇਲ ਕਰ ਦਿੰਦਾ ਸੀਗਾ। ਜਿੱਦਾਂ ਕਿ ਰਵਿੰਦਰ ਸਿੰਘ ਸਨ of Pawan Kumar, ਰਹਿਣ ਵਾਲਾ, ਬੁੱਢਾ ਕਠਾਰ ਦਾ ਰਹਿਣ ਵਾਲਾ ਸੀਗਾ, ਪੁਲਿਸ ਸਟੇਸ਼ਨ ਆਦਮਪੁਰ ਰੂਰਲ ਜਲੰਧਰ ਦਾ ਰਹਿਣ ਵਾਲਾ ਸੀ। ਉਹਨੂੰ ਇਹ ਚਾਵਲ ਚੋਰੀ ਕਰਕੇ ਆਏ ਸੀਗੇ, ਜਿਹੜੇ ਇਹਨਾਂ ਨੇ ਅਠਾਰਾਂ ਉੱਨੀ ਦਰਮਿਆਨੀ ਰਾਤ ਨੂੰ ਇੱਥੋਂ ਚੋਰੀ ਕੀਤੇ ਸੀਗੇ। ਉਸੇ ਤਰੀਕੇ ਨਾਲ ਜਿਹੜੀਆਂ ਪ੍ਰੀਵੀਅਸ ਐਫ ਆਈ ਆਰਸ ਇਹਨਾਂ ਦੇ ਆਇਡੈਂਟੀਫਾਈ ਹੋਈਆਂ ਨੇ, ਉਹਦੇ ਵਿੱਚ ਕਿਹੜੇ ਕਿਹੜਾ ਸਮਾਨ ਚੋਰੀ ਹੋਇਆ, ਉਹਨਾਂ ਨੂੰ ਜ਼ਿਲ੍ਹਿਆਂ ਦੇ ਵਿੱਚੋਂ F I Rs the investigation ਕਰਕੇ ਲੀਡ ਅਸੀਂ ਵੀ ਟਰੇਸ ਕਰਾਂਗੇ ਤੇ ਸੰਬੰਧਿਤ ਪੁਲਿਸ ਸਟੇਸ਼ਨ ਨੂੰ, ਜਿਨ੍ਹਾਂ ਦੇ ਕੋਲ ਇਹ ਇਨਵੈਸਟੀਗੇਸ਼ਨ ਚੱਲ ਰਹੀ, ਉਹਨਾਂ ਨੂੰ ਵੀ ਜਾਣੂ ਕਰਵਾਇਆ ਜਾਊਗਾ।
ਕੀਤੀ ਜਾ ਰਹੀ
ਇੱਕ ਮੁਕੱਦਮਾ ਦਰਜ ਹੋਇਆ ਸੀ ਪੰਤਾਲੀ ਬਟਾ ਦੋ ਹਜ਼ਾਰ ਚੌਵੀ, ਮਿਤੀ ਉੱਨੀ ਮਈ ਦੋ ਹਜ਼ਾਰ ਚੌਵੀ ਨੂੰ।
ਜੀ।
ਇਹ ਮੁਕੱਦਮਾ ਦਰਜ ਹੋਇਆ ਸੀਗਾ ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ ਆਈ ਪੀ ਸੀ ਦੇ ਵਿੱਚ। ਇਹਦੇ ਵਿੱਚ ਇੱਕ ਜਿਹੜਾ ਸ਼ੈਲਰ ਹੈਗਾ ਛਾਬੜਾ ਰਾਈਸ ਮਿਲ, ਜਿਹਦੇ ਓਨਰ ਹੈਗੇ ਨੇ ਅਨੀਸ਼ ਕੁਮਾਰ ਸਨ of Vijay Kumar, ਰਹਿਣ ਵਾਲੇ ਗਾਂਧੀ ਨਗਰ ਦੇ ਨੇ। ਉਹਨਾਂ ਵੱਲੋਂ ਬਿਆਨ ਦੇਣ ਤੇ ਚੋਰੀ ਦੇ ਸੰਬੰਧਿਤ ਮਸਲਾ ਐਫ ਆਈ ਆਰ ਰਜਿਸਟਰ ਹੋਈ ਸੀ। ਇਹ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈ ਗਈਆਂ, ਪੀਓ ਸਟਾਫ ਦੇ ਵਿੱਚ ਏਐਸਆਈ ਰਤਨ ਅਤੇ ਐਸਐਚਓ ਸਦਰ ਜਲਾਲਾਬਾਦ ਇੰਸਪੈਕਟਰ ਬਲਵੀਰ ਦੀ ਨਿਗਰਾਨੀ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮਾਂ ਤਿਆਰ ਕਰਕੇ ਵੱਖ-ਵੱਖ ਮੋਡਸ ਦੇ ਉੱਤੇ ਇਹਨਾਂ ਨੂੰ ਵਰਕਆਊਟ ਵਰਕ ਤੇ ਲਗਾਇਆ ਤੇ ਜਿਹਦੇ ਬੇਸਿਸ ਦੇ ਉੱਤੇ ਅਸੀਂ ਸੀਸੀਟੀਵੀ ਫੁਟੇਜ ਅਤੇ ਕਾਲ ਡਿਟੇਲਸ ਦੀ ਮਦਦ ਨਾਲ ਅਤੇ ਹੋਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਅਸੀਂ ਰਵਿੰਦਰ ਸਿੰਘ ਨੂੰ ਟਰੇਸ ਕਰਿਆ।
ਉੱਪਰ ਕੈਮਰਾ ਜੀ।
ਰਵਿੰਦਰ ਸਿੰਘ ਸਨ of Pawan Kumar, ਜੋ ਕਿ ਬੁੱਢਾ ਕਠਾਰ ਦਾ ਪੁਲਿਸ ਸਟੇਸ਼ਨ ਆਦਮਪੁਰ ਜਲੰਧਰ ਦਾ ਰਹਿਣ ਵਾਲਾ ਹੈ, ਉਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਛੇ ਜੂਨ ਨੂੰ ਉਹਦੀ ਅਰੈਸਟ ਪਾਈ ਗਈ। ਰਵਿੰਦਰ ਕੁਮਾਰ ਨੂੰ ਅਰੈਸਟ ਕਰਨ ਦੇ ਵਿੱਚ ਜਿਹੜੀ ਪੁਲਿਸ ਨੂੰ ਸਫਲਤਾ ਮਿਲੀ, ਉੱਥੇ ਨਹੀਂ ਪੁਲਿਸ ਰੁਕੀ। ਉਸ ਤੋਂ ਅੱਗੇ ਵੀ ਰਵਿੰਦਰ ਕੁਮਾਰ ਦੀ ਨਿਸ਼ਾਨਦੇਹੀ ਦੇ ਉੱਤੇ ਜਿਹੜੇ ਬੰਦੇ ਚੋਰੀ ਕਰਦੇ ਸੀ, ਜਿਵੇਂ ਕਿ ਠਾਣਾ ਸਿੰਘ ਸਨ of Pappu Singh ਨੂੰ ਅਰੈਸਟ ਕੀਤਾ ਗਿਆ, ਜਸਵਿੰਦਰ ਸਿੰਘ ਸਨ of ਰੂਪ ਲਾਲ ਨੂੰ ਅਰੈਸਟ ਕੀਤਾ ਗਿਆ, ਸੋਨੀ ਸਨ of Sethi Singh ਨੂੰ ਅਰੈਸਟ ਕੀਤਾ ਗਿਆ, ਲਵਪ੍ਰੀਤ ਸਿੰਘ ਸਨ of Jaswinder Singh ਨੂੰ ਅਰੈਸਟ ਕੀਤਾ ਗਿਆ ਅਤੇ ਦਵਿੰਦਰ ਸਿੰਘ ਪੁੱਤਰ ਡੇਵਿਡ ਸਿੰਘ ਨੂੰ ਵੀ ਅਰੈਸਟ ਕੀਤਾ ਗਿਆ। ਇਹ ਕੁੱਲ ਛੇ ਦੋਸ਼ੀ ਜਿਹੜੇ ਹੈਗੇ ਨੇ ਹੁਣ ਤੱਕ ਇਹ ਅਰੈਸਟ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਗੈਂਗ ਸੀਗਾ ਤੇ ਵੱਖ-ਵੱਖ ਜਗ੍ਹਾ ਤੇ ਚੋਰੀਆਂ ਕਰਦਾ ਸੀ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਜਿਹੜੇ ਉਹ ਰੈਕੀ ਕਰਦੇ ਸੀ ਪਹਿਲਾਂ। ਜਿਹੜੀ ਵੀ ਇਹਨਾਂ ਨੂੰ ਜਗ੍ਹਾ ਸੂਟੇਬਲ ਲੱਗਦੀ ਸੀ, ਜਿਵੇਂ ਸ਼ੈਲਰ ਸੂਟੇਬਲ ਲੱਗਦਾ ਸੀ ਵੀ ਰਾਤ ਨੂੰ ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਠਾਣਾ ਸਿੰਘ ਉੱਥੇ ਰੈਕੀ ਕਰਕੇ ਆਪਣੇ ਬਾਕੀ ਟੀਮ ਮੈਂਬਰਸ ਨੂੰ ਤਿਆਰ ਕਰਕੇ ਉੱਥੇ ਕਾਰਵਾਈ ਪਾਉਂਦਾ ਸੀ। ਇਹਦੇ 'ਚ ਹੁਣ ਤੱਕ ਕੁੱਲ ਜਿਹੜੇ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ, ਉਸ ਤੋਂ ਇਲਾਵਾ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਬਾਕੀ ਹੈ, ਜਿਹੜੇ ਕਿ ਉਹ ਵੀ ਟਰੇਸ ਹੋ ਚੁੱਕੇ ਨੇ ਤੇ ਉਹ ਵੀ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਗਈਆਂ ਹੋਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ।
ਨਸ਼ੇ ਦੇ ਵੀ ਆਦੀ ਨੇ ਇਹਨਾਂ ਚੋਂ?
ਇਹਨਾਂ ਦੇ ਵਿੱਚ ਜਿਹੜਾ ਮੁਲਜ਼ਮ ਥਾਣਾ ਸਿੰਘ ਹੈ, ਇਹਦੇ ਖਿਲਾਫ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਨੇ ਫਿਰੋਜ਼ਪੁਰ ਦੇ ਵਿੱਚ। ਉਹ ਨਸ਼ੇ ਆਪ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਤਾਂ ਨਾਰਕੋ ਟੈਸਟ ਕਰਾ ਕੇ ਪਤਾ ਚੱਲੂਗਾ, ਪਰ ਇਹ ਵੇਚਦਾ ਜ਼ਰੂਰ ਸੀ ਨਸ਼ੇ।
ਇਹ ਚਾਵਲਾਂ ਤੋਂ ਇਲਾਵਾ ਕੋਈ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਜਾਂ ਕੋਈ ਮੰਨੇ ਨੇ?
ਨਹੀਂ, ਚਾਵਲ ਤੇ ਕਣਕ ਇਹ ਮੋਸਟਲੀ ਇਹ ਇਸ ਤਰ੍ਹਾਂ ਦੀ ਚੋਰੀਆਂ ਕਰਕੇ ਪਿਕਅਪ ਦੇ ਵਿੱਚ ਲੋਡ ਕਰਵਾ ਕੇ ਰਾਤੋਂ ਰਾਤ ਲੈ ਜਾਂਦੇ ਸੀ।
ਜਿਹੜੀ ਗੱਡੀਆਂ ਬਰਾਮਦ ਹੋਈਆਂ ਨੇ, ਕੋਈ ਉਹਨਾਂ ਦੇ ਮਾਲਕਾਂ ਦਾ ਪਤਾ ਵੀ ਲੱਗਿਆ ਵੀ ਕਿੱਥੋਂ ਦੀਆਂ ਗੱਡੀਆਂ ਨੇ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀ?
ਨਹੀਂ, ਗੱਡੀਆਂ ਚੋਰੀ ਦੀਆਂ ਕਿ ਨਹੀਂ ਇਹ ਤਾਂ ਪਤਾ ਲੱਗੂਗਾ ਗੱਡੀਆਂ ਦੇ ਡਾਕੂਮੈਂਟਸ ਤੋਂ, ਜੋ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਜੀ।
ਠੀਕ।
ਇਹਦੇ 'ਚ ਦੋਸ਼ੀ ਸੋਨੀ ਸਿੰਘ ਹੈ ਜਿਹੜਾ, ਉਹਦੇ ਖਿਲਾਫ ਪਹਿਲਾਂ ਛੇ ਮੁਕੱਦਮੇ ਦਰਜ ਨੇ, ਅ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਦਰਜ ਨੇ, ਜਿਵੇਂ ਕਿ ਮੋਗੇ ਦੇ ਵਿੱਚ ਇੱਕ ਸੌ ਸੱਤ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਬੱਧਨੀ ਕਲਾਂ, ਅ, ਮੋਗੇ ਦੇ ਵਿੱਚ ਹੀ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਅਜੀਤਵਾਲ। ਜੀਰੇ ਫਿਰੋਜ਼ਪੁਰ ਦੇ ਵਿੱਚ ਸਿਟੀ ਜੀਰਾ ਦੇ ਵਿੱਚ ਤਿੰਨ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ, ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਚੋਰੀ ਦਾ। ਉਸ ਤੋਂ ਇਲਾਵਾ ਸਦਰ ਫਰੀਦਕੋਟ ਦਾ ਮੁਕੱਦਮਾ ਜਿਹੜਾ ਦਰਜ ਹੈ ਇੱਕ ਸੌ ਪਚਾਨਵੇਂ ਨੰਬਰ ਦੋ ਹਜ਼ਾਰ ਇੱਕੀ ਦਾ। ਉਸ ਤੋਂ ਇਲਾਵਾ ਘੱਲ ਖੁਰਦ ਫਿਰੋਜ਼ਪੁਰ ਦਾ ਮੁਕੱਦਮਾ ਦਰਜ ਹੈ ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਬਾਈ ਦਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਦਸ ਦੋ ਹਜ਼ਾਰ ਉੱਨੀ ਦਾ ਚਾਰ ਸੌ ਸਤਵੰਜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਰਜ ਹੈ ਸਿਟੀ ਕੋਟਕਪੂਰਾ ਫਰੀਦਕੋਟ ਦਾ। ਉਸੇ ਤਰੀਕੇ ਨਾਲ ਜਿਹੜਾ ਦੋਸ਼ੀ ਥਾਣਾ ਸਿੰਘ ਹੈ, ਉਹਦੇ ਖਿਲਾਫ ਕੁੱਲ ਨੌ ਮੁਕੱਦਮੇ ਪਹਿਲਾਂ ਦਰਜ ਨੇ, ਅ, ਜਿਹੜੇ ਕਿ ਪ੍ਰੈਸ ਨੋਟ ਦੇ ਵਿੱਚ ਦਿੱਤੇ ਗਏ ਨੇ, ਜਿਵੇਂ ਕਿ ਸਿਟੀ ਜੀਰਾ ਦੇ ਵਿੱਚ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ, ਨਸ਼ੇ ਦੀ ਖਰੀਦੋ ਫਰੋਖਤ ਤੇ ਅੱਗੇ ਵੇਚਣ ਦਾ। ਅ, ਜ਼ਿਲ੍ਹਾ ਮੋਗਾ ਦੇ ਵਿੱਚ ਵੀ ਅ, ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਹੈ। ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜ਼ਿਲ੍ਹਾ ਮੋਗਾ ਦੇ ਵਿੱਚ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਇੱਕ ਸੌ ਸੱਤ ਨੰਬਰ ਦੋ ਹਜ਼ਾਰ ਸਤਾਰਾਂ ਦਾ ਮੁਕੱਦਮਾ ਦਰਜ ਹੈ। ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਸਤਾਰਾਂ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਚੋਰੀ ਦਾ। ਸ- ਜੀਰਾ ਸਿਟੀ ਜੀਰਾ ਪੁਲਿਸ ਸਟੇਸ਼ਨ ਦਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਮੁਕੱਦਮਾ ਦਰਜ ਹੈ ਤਿੰਨ ਨੰਬਰ। ਸਿਟੀ ਜੀਰਾ ਦਾ ਹੀ ਪੰਜ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ ਚਾਰ ਸੌ ਸਤਵੰਜਾ ਚੋਰੀ ਦਾ। ਮੁਕੱਦਮਾ ਨੰਬਰ ਛੱਬੀ ਦੋ ਹਜ਼ਾਰ ਵੀਹ ਦਾ ਤਿੰਨ ਸੌ ਉਨਾਸੀ ਵੀਹ ਚਾਰ ਸੌ ਬਾਰਾਂ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਤਿੰਨ ਸੌ ਬਿਆਸੀ ਚਾਰ ਸੌ ਸਤਾਈ ਥਾਣਾ ਨਈਆਂ ਵਾਲਾ, ਅ, ਜ਼ਿਲ੍ਹਾ ਬਠਿੰਡਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਇੱਕ ਸੌ ਪਚਾਨਵੇਂ ਮਿਤੀ ਪੱਚੀ ਦਸ ਦੋ ਹਜ਼ਾਰ ਇੱਕੀ, ਜੁਰਮ ਤਿੰਨ ਸੌ ਸੱਤ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਚਾਰ ਸੌ ਸਤਾਈ ਆਈ ਪੀ ਸੀ, ਥਾਣਾ ਸਦਰ ਫਰੀਦਕੋਟ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਚਾਲੀ ਮਿਤੀ ਉੱਨੀ ਪੰਜ ਦੋ ਹਜ਼ਾਰ ਬਾਈ, ਜੁਰਮ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈ ਪੀ ਸੀ, ਥਾਣਾ ਘੱਲ ਖੁਰਦ। ਤਿੰਨ ਸੌ ਪਚਾਨਵੇਂ ਚਾਰ ਸੌ ਬਿਆਲੀ ਤਿੰਨ ਸੌ ਅੱਸੀ ਚਾਰ ਸੌ ਸਤਵੰਜਾ ਚਾਰ ਸੌ ਪਚਵੰਜਾ ਆਈ ਪੀ ਸੀ, ਪੱਚੀ ਆਰਮਜ਼ ਐਕਟ, ਥਾਣਾ ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ। ਸੋ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਇਹਨਾਂ ਨੇ ਚੋਰੀਆਂ ਜਿਹੜੀਆਂ ਪਹਿਲਾਂ ਬਹੁਤ ਕੀਤੀਆਂ ਹੋਈਆਂ ਸੀ। ਕਈ ਮੁਕੱਦਮੇ ਟਰੇਸ ਸੀਗੇ ਤੇ ਕਈ ਮੁਕੱਦਮੇ ਨਹੀਂ ਵੀ ਟਰੇਸ ਸੀਗੇ। ਇਹ ਜਿਹੜਾ ਵੱਡਾ ਗਰੋਹ ਸੀਗਾ ਇਹਨਾਂ ਦਾ, ਵੱਡੇ ਲੈਵਲ ਦਾ ਗੈਂਗ ਸੀ, ਇਹ 'ਚ ਕੁੱਲ ਮਿਲਾ ਕੇ ਨੌ ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ ਛੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਜਿੱਥੇ ਜਿੱਥੇ ਵੇਚਦੇ ਸੀਗੇ ਉੱਥੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਚੋਰੀ ਦਾ ਸਮਾਨ। ਜਿਵੇਂ ਕਿ ਇੱਕ ਥਾਂ ਤੇ ਜਿੱਥੇ ਇਹਨਾਂ ਨੇ ਵੇਚਿਆ ਸੀਗਾ ਚੋਰੀ ਦਾ ਸਮਾਨ, ਉਹ ਉੱਥੇ ਰਵਿੰਦਰ ਸਿੰਘ ਦੀ ਉਹਦੀ ਆਪਦੀ ਸ਼ੈਲਰ, ਉਹਦਾ ਉਹਦਾ ਆਪਦਾ ਕੰਮ ਸੀਗਾ ਅ, ਬਾਸਮਤੀ ਰਾਈਸ ਦਾ ਖਰੀਦ ਖਰੀਦਣ ਦਾ ਵੇਚਣ ਦਾ ਕੰਮ ਸੀ, ਜਿਹੜਾ ਕਿ ਆਦਮਪੁਰ ਦਾ ਰਹਿਣ ਵਾਲਾ ਦੱਸਿਆ ਤੁਹਾਨੂੰ। ਉਹਦੇ ਕੋਲੇ ਜਾ ਕੇ ਇਹਨਾਂ ਨੇ ਥਾਣਾ ਸਿੰਘ ਹੋਣਾ ਨੇ ਤੇ ਬਾਕੀ ਦੋਸ਼ੀਆਂ ਨੇ ਜਾ ਕੇ ਵੇਚਿਆ ਸੀਗਾ, ਜਿਹੜਾ ਉਹਦੀ ਵੀ ਗ੍ਰਿਫਤਾਰੀ ਛੇ ਜੂਨ ਨੂੰ ਪੈ ਚੁੱਕੀ ਹੈ।
ਮਨੀਸ਼ ਕੁਮਾਰ।
ਕੀ ਮਾਮਲਾ ਹੋਇਆ ਸੀ ਤੇ ਕੀ ਸੀ?
ਸਾਡੇ ਜੀ ਅਠਾਰਾਂ ਤਰੀਕ ਨੂੰ, ਅਠਾਰਾਂ ਤੋਂ ਉੱਨੀ ਤਰੀਕ ਦੇ ਵਿੱਚ ਦਰਮਿਆਨੀ ਰਾਤ ਨੂੰ ਚੋਰੀ ਹੋਈ ਸੀਗੀ ਤਿੰਨ ਸੌ ਪੰਜ ਗੱਟੇ ਚਾਵਲਾਂ ਦੇ।
ਇੱਕ ਮਿੰਟ ਕੱਟ।